ਚਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਤੇ ਅੱਜ ਮੈਂ ਤੁਹਾਨੂੰ ਬਾਹਰ ਦਾ ਵੈਦਰ ਚੈੱਕ ਕਰਾਉਣੀ, ਬਹੁਤ ਹੀ ਵਧੀਆ ਵਧੀਆ ਮੌਸਮ ਹੋਇਆ ਪਿਆ। ਮੈਂ ਤੁਹਾਨੂੰ ਦਿਖਾਉਣੀ ਆ ਅੱਜ। ਵੈਸੇ ਨਾ ਬਹੁਤ ਹਵਾ ਚੱਲਣ ਦੀ ਠੰਡੀ ਠੰਡੀ ਤੇ ਨਾਲ ਵੈਦਰ ਵੀ ਬਹੁਤ ਘੈਂਟ ਘੈਂਟ ਹੋਇਆ ਪਿਆ। ਤੇ ਆਪਾਂ ਚੱਲੇ ਹਾਂ ਮਾੜਾ ਜਿਹਾ ਮਾਰਕੀਟ ਨੂੰ ਤੇ ਦੇਖਦੇ ਹਾਂ ਜੇ ਆਪਣਾ ਕੰਮ ਇੱਥੋਂ ਹੀ ਹੋ ਗਿਆ ਤੇ ਫਿਰ ਆਪਾਂ ਇੱਥੋਂ ਕਰ ਆਵਾਂਗੇ, ਨਹੀਂ ਤੇ ਆਪਾਂ ਨੂੰ ਜਾਣਾ ਪੈਣਾ ਪੱਟੀ। ਤੇ ਵੈਦਰ ਚੈੱਕ ਕਰ ਸਕਦੇ ਜੇ, ਬਾਕੀ ਬਾਹਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਹਵਾ ਬੜੀ ਠੰਡੀ ਚੱਲੀ ਜਾਂਦੀ। ਸੱਚ ਇੱਕ ਹੋਰ ਸਾਨੂੰ ਨਿਊ ਵਨ ਤੁਹਾਨੂੰ ਆਪਾਂ ਦਿਖਾਈਏ ਕਿ ਆਪਾਂ ਆਹ ਨਿਊ ਸਟੈਂਡ ਲੈ ਲਿਆ ਵਾ। ਉਹ ਸਟੈਂਡ ਆਪਣਾ ਹੋ ਗਿਆ ਸੀਗਾ ਪੁਰਾਣਾ ਤੇ ਇੱਕ ਖਰਾਬ ਜਿਹਾ ਵੀ ਹੋ ਗਿਆ ਸੀ, ਤੇ ਇਸ ਕਰਕੇ ਆਪਾਂ ਫਿਰ ਆਹ ਜਿਹੜਾ ਨਿਊ ਸਟੈਂਡ ਲਿਆ ਤੇ ਅੱਜ ਇਹਦੇ ਤੇ ਕੱਪੜੇ ਪਾਏ। ਨਵੀਂ ਸ਼ੁਰੂਆਤ ਕੀਤੀ ਅੱਜ ਘਰ ਦੇ ਵਿੱਚ, ਇੱਕ ਨਵੀਂ ਚੀਜ਼ ਆਈ ਤੇ ਦੋ ਸਾਨੂੰ ਵਧਾਈ। ਤੇ ਛੋਟੀਆਂ ਛੋਟੀਆਂ ਖੁਸ਼ੀਆਂ ਜਿਹੜੀਆਂ ਉਹ ਸਾਰਿਆਂ ਨਾਲ ਸਾਂਝੀਆਂ ਕਰਨੀਆਂ ਪੈਂਦੀਆਂ। ਵੇ ਆ ਜਾ ਭਰਾਵਾ, ਨਿਕਲਿਆ। ਰੱਬ ਬਾਥਰੂਮ ਕਰਨ ਵੜਿਆ ਤੇ ਅਜੇ ਤੱਕ ਨਹੀਂ ਨਿਕਲਣ ਦਿਆ, ਮੈਨੂੰ ਬੜਾ ਗੁੱਸਾ ਚੜਨ ਦਿਆ। ਇਹ ਵੀ ਨਾ ਵੱਲੋਂ ਹਨਾ ਇੱਕ ਗੱਲ ਹੁੰਦੀ ਹੈ ਕਿ ਜਦੋਂ ਆਪਾਂ ਕਿਸੇ ਤੇ ਡਿਪੈਂਡੈਂਟ ਨਹੀਂ ਆਪਾਂ ਨੂੰ ਹੋਣਾ ਚਾਹੀਦਾ। ਜਦੋਂ ਆਪਾਂ ਕਿਸੇ ਤੇ ਡਿਪੈਂਡੈਂਟ ਹੁੰਦੇ ਆ ਨਾ ਤੇ ਆਪਾਂ ਨੂੰ ਤਰਲੇ ਕੱਢਣੇ ਪੈਂਦੇ ਆ। ਹੁਣ ਆਪਾਂ ਜਾਣਾ ਸੀਗਾ ਬਾਜ਼ਾਰ ਨੂੰ ਤੇ ਪ੍ਰਭ ਨੂੰ ਮੈਂ ਪਹਿਲਾਂ ਪਹਿਲਾਂ ਤਾਂ ਮੰਮਾ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਤੇ ਹੁਣ ਜੇ ਮੈਂ ਕਿਹਾ ਵਾ ਮੰਨਿਆ ਤੇ ਹੁਣ ਅੱਧਾ ਘੰਟਾ ਹੋ ਗਿਆ ਬਾਥਰੂਮ ਚੋਂ ਹੀ ਨਹੀਂ ਨਿਕਲਣ ਦਿਆ। ਤੇ ਕੁੜੀਆਂ ਵਿਚਾਰੀਆਂ ਨੂੰ ਜਿਹੜੀਆਂ ਕਿਸੇ ਤੇ ਡਿਪੈਂਡੈਂਟ ਹੁੰਦੀਆਂ ਨਾ ਕਿਤੇ ਜਾਣ ਵਾਸਤੇ, ਉਹਨਾਂ ਨੂੰ ਵਿਚਾਰੀਆਂ ਨੂੰ ਪਹਿਲਾਂ ਪੇਕੇ ਪਿੰਡ ਕੱਢਣੇ ਪੈਂਦੇ ਆ ਭਰਾਵਾਂ ਦੇ ਤਰਲੇ, ਫਿਰ ਜਦੋਂ ਸਹੁਰੇ ਵਿਆਹੀਆਂ ਜਾਂਦੀਆਂ ਫਿਰ ਘਰ ਵਾਲੇ ਦੇ ਤਰਲੇ, ਜਦੋਂ ਘਰ ਵਾਲੇ ਦੀ ਜ਼ਿੰਮੇਵਾਰੀ ਘੱਟ ਜਾਂਦੀ ਆ ਤੇ ਬੱਚੇ ਵੱਡੇ, ਮੁੰਡਾ ਵੱਡਾ ਹੋ ਜਾਂਦਾ ਵਾ ਤੇ ਫਿਰ ਮੁੰਡੇ ਦੇ ਤਰਲੇ। ਬਸ ਤਰਲੇ ਕੱਢਦਿਆਂ ਕੱਢਦਿਆਂ ਦੀ ਸਾਰੀ ਜ਼ਿੰਦਗੀ ਜਿਹੜੀ ਉਹ ਨਿਕਲ ਜਾਂਦੀ ਆ। ਤੇ ਰੌਲਾ ਪਾਉਂਦਿਆਂ ਪਾਉਂਦਿਆਂ ਦੀ ਵੀ ਹਾਏ ਚੱਲੀਏ ਚੱਲੀਏ, ਉੱਠ ਪੋ ਉੱਠ ਪੋ, ਹੋ ਜਾਓ ਤਿਆਰ। ਤੇ ਆਪਾਂ ਆਲਮੋਸਟ ਸਾਰੇ ਆਪਣੇ ਕੰਮ ਕਾਰ ਕਰ ਲਏ ਆ ਤੇ ਰੋਟੀ ਬਣਾਉਣੀ ਮੈਂ ਆਣ ਕੇ ਬਣਾਉਣੇ। ਟਾਈਮ ਹੋ ਗਿਆ ਸਵੇਰ ਦਾ 6:30 ਵਜੇ ਦਾ, ਤੁਸੀਂ ਦੇਖ ਸਕਦੇ ਜੀ। ਉਹ 6:30 ਕਹੀ ਜਾਂਦੀ, ਸੌਰੀ, 9:30 ਵਜੇ ਦਾ, ਪਤਾ ਨਹੀਂ 6 ਕਿੱਥੋਂ ਆ ਗਏ ਦਿਮਾਗ 'ਚ ਮੇਰੇ। ਤੇ 9:30 ਵਜੇ ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਹੋ ਜਾਈਏ ਰੈਡੀ ਤੇ ਕੰਮ ਕਾਰ ਆਪਣੇ ਕਰ ਲਏ। ਉਹ ਬਰਤਨ ਸਿਰਫ ਇਹਨੇ ਪ੍ਰਭ ਨੇ ਚਾਹ ਲੇਟ ਪੀਤੀ, ਹੁਣ ਮੈਂ ਉਹ ਇਸੇ ਤੋਂ ਹੀ ਚੁਕਾਉਣੇ ਆ। ਜਿਹੜੇ ਕੰਮ ਇਹਦੇ ਕਰਨ ਵਾਲੇ ਉਹ ਇਹਦੇ ਹੀ ਕਰਨ ਵਾਲੇ, ਬਾਕੀ ਮੇਰੇ ਜਿਹੜੇ ਕਰਨ ਵਾਲੇ ਆਪਾਂ ਕਰ ਲਏ ਆ। ਤੇ ਹੁਣ ਆ ਜਾ ਭਰਾਵਾ। ਨਹੀਂ ਜਿਹੜੇ ਹੁਣ ਤੈਨੂੰ ਨਾਲ ਖੜ ਕੇ ਕਰਨ ਵਾਲੇ ਕੰਮ ਉਹ ਕਰਕੇ ਹੀ ਆਉਂਗੀ ਦੱਸ ਸਾਰੇ। ਆਹ ਜਿੱਥੇ ਮੈਂ ਖੜਿਆ ਉਸੇ ਦੁਕਾਨ ਤੋਂ ਮੁੜ ਕੇ ਆਉਣੇ ਚਾਹੀਦੇ ਜੇ, ਵੱਡੇ ਤੁਸੀਂ ਸਿਆਣੇ। ਜਿਹੜਾ ਕੰਮ ਹੁਣ ਬਾਜ਼ਾਰ ਗਏ ਆ, ਤੇਲ ਫੂਕਣਾ ਵਾ, ਪੈਸੇ ਲਾਉਣੇ ਆ, ਕੰਮ ਕਰਕੇ ਹੀ ਆਉਣੇ ਆ। ਪਰ ਹੈ ਤੇ ਆਪਾਂ ਨੂੰ ਇੱਕੋ ਦੁਕਾਨ ਦਾ ਕੰਮ ਆ, ਕੋਈ ਪਤਾ ਵੇਖ ਕੇ ਕੋਈ ਹੋਰ ਚੀਜ਼ ਧਿਆਨ ਚ ਆ ਜੇ।
ਫਿਰ ਇੱਕ ਨਹੀਂ ਨਾ ਹੁੰਦੀ।
ਹਾਂ, ਤੇ ਦਿਮਾਗ ਬਾਜ਼ਾਰ ਜਾ ਕੇ ਕਈ ਵਾਰ ਤੇ ਸੁੰਨ ਹੋ ਜਾਂਦਾ ਤੇ ਕਈ ਵਾਰ ਚੱਲਣ ਲੱਗ ਪੈਂਦਾ ਵੀ ਹਾਂ ਆਹ ਚੀਜ਼ ਦੇਖੀ ਆ ਵੀ ਲੈ ਜਾਈਏ।
2 ਘੰਟੇ ਲਾ ਆਉਂਦੇ ਜਿੱਥੇ ਦਾ।
ਹਾਏ ਓ ਭਰਾਵਾ, ਜਿੱਥੇ ਜਿੰਨਾ ਟਾਈਮ ਲੱਗਣਾ ਓਨਾ ਹੀ ਲੱਗਣਾ ਵਾ। ਹੱਦ ਹੀ ਹੋਈ ਪਈ, ਮੈਂ ਨਹੀਂ ਜਵਾਕਾਂ ਵਾਲੀ ਕਿਤੇ। ਤੁਸੀਂ ਤੇ ਪਿਓਾਂ ਤੋਂ ਵੀ ਵਧੇ ਪਏ ਜੇ, ਉਹ ਵੀ ਇਦਾਂ ਹੀ ਕਰਦੇ ਹੁੰਦੇ ਬਾਜ਼ਾਰ 'ਚ ਜਾ ਕੇ ਨਖਰੇ ਜੇ।
ਲਓ ਗਾਇਸ, ਟਾਈਮ ਹੋ ਗਿਆ ਸ਼ਾਮ ਦਾ 6:30 ਵਜੇ ਦਾ ਤੇ ਮੈਂ ਇੱਥੇ ਖਾ ਰਹੀ ਸੀਗੀ ਗਰਮੀਆਂ ਦੇ ਫਸਟ ਜਾਮਨ। ਜਾਮਨੂ ਸਾਡੇ ਜਿਹੜੇ ਪੰਜਾਬੀਆਂ ਦੇ ਸਾਰੇ ਇੱਧਰ ਪੰਜਾਬ ਵਾਲਿਆਂ ਨੂੰ ਪਤਾ ਹੋਊਗਾ ਕਿ ਜਾਮਨੂ ਲੱਗਦੇ ਨੇ। ਹੁਣ ਗਰਮੀਆਂ ਦਾ ਜਿਹੜਾ ਮਹੀਨਾ ਨਾ ਇਹ ਜੂਨ ਜੁਲਾਈ, ਜੂਨ ਦੇ ਲਾਸਟ ਤੇ ਜੁਲਾਈ ਦੇ ਬਸ ਇੱਕ ਦੋ ਮੀਂਹ ਹੋਰ ਪੈ ਗਏ ਤੇ ਹੋਰ ਚੰਗੀ ਤਰ੍ਹਾਂ ਪੱਕ ਜਾਣੇ। ਇਹ ਆਪਣੇ ਘਰ ਦੇ ਜਾਮਨੂ ਆ। ਮੰਮੀ ਹੋਣਾਂ ਦੇ ਕੋਲੋਂ ਪ੍ਰਭ ਲੈ ਕੇ ਆਇਆ ਤੇ ਨਾਲੇ ਪ੍ਰਭ ਲੈ ਕੇ ਆਇਆ ਸੀਗਾ ਸਬਜ਼ੀ, ਜਿਹੜੇ ਕਿ ਉਹ ਖਾ ਕੇ ਬੜਾ ਮਜ਼ਾ ਆਇਆ ਜਾਮਨੂ ਵੈਸੇ। ਤੇ ਜਿਹੜੇ ਕਿ ਬਤਾਊਂ ਆਪਣੇ ਫਰੈਸ਼ ਲੱਗੇ ਘਰ ਦੇ ਤੇ ਪਲੱਸ ਲੱਗੀ ਆ ਇਹ ਜਿਹੜੀ ਆ ਆਪਣੀ ਭਿੰਡੀ। ਭਿੰਡੀ ਵੀ ਅੱਜ ਹੀ ਮੰਮੀ ਨੇ ਤੋੜ ਕੇ ਭੇਜੀ ਆ। ਤੇ ਮੰਮੀ ਆਏ ਸੀਗੇ ਸਵੇਰੇ, ਉਹ ਸਨੋਈ ਨਾ ਮੇਰੇ ਮੂੰਹ ਵੱਲ ਵੇਖੀ ਜਾਂਦੀ ਵੇਖੀ ਜਾਂਦੀ ਤੇ ਮੈਂ ਉਹਨੂੰ ਇੱਕ ਜਾਮਨੂੰ ਪਾਇਆ ਤੇ ਵੇਖੋ ਕਿੱਡੇ ਮਜ਼ੇ ਨਾਲ ਬਹਿ ਕੇ ਖਾਂਦੀ ਉਹ ਵੇਖੋ ਬੈਠੀ। ਤੇ ਹੁਣ ਆਪਾਂ ਚੱਲਦੇ ਹਾਂ ਬਾਹਰ ਤੇ ਬਾਹਰ ਜਾ ਕੇ ਤੇ ਫਿਰ ਤੁਹਾਨੂੰ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਵੇਖਦੇ ਹਾਂ ਬਾਹਰ ਦਾ ਮੌਸਮ ਕਿਵੇਂ ਦਾ ਵਾ, ਕਿਵੇਂ ਦਾ ਵਾ ਮਾਹੌਲ ਚਾਲ, ਤੇ ਦੇਖਦੇ ਹਾਂ ਬਾਹਰ ਜਾ ਕੇ ਬਹਿੰਦੇ ਹਾਂ। ਇੱਧਰ ਦਿਆ ਮੂੜਾ ਬਣਾਉਣ ਤੇ ਹੁਣ ਵੇਖਦੇ ਕੀ ਕਰਦਾ ਵਾ। ਰਹਿਣ ਦੇ ਖੁੱਲਾ ਬੂਹਾ, ਆਂਦਾ ਕੁਝ ਬਾਹਰ ਆਉਂਦਾ ਜਾਂਦਾ ਕੋਈ ਭੈਣ ਭਰਾ ਦੀਦਾ ਵਾ ਮੈਨੂੰ।
ਉਹ ਤਾਂ ਮੈਂ ਤੁਹਾਨੂੰ ਦੱਸਦਾ ਵਾਂ, ਮੈਂ ਕੀ ਆਨਾ ਵਾਂ, ਮੈਂ
ਹਾਂ, ਮੈਂ ਪਤਾ ਤੇਰੇ ਬਚਪਨ ਦੀ ਯਾਦ ਸਾਂਭ ਕੇ ਰੱਖੀ ਕੰਬਲੀ ਕਦੋਂ ਦੀ।
ਉਹ ਗੋਲੀ ਮਾਰੋ ਇਹੋ ਜਿਹੀ ਯਾਦ ਨੂੰ।
ਗੋਲੀ ਮਾਰੋ ਇੱਥੇ, ਬਚਪਨ ਦੀਆਂ ਯਾਦਾਂ ਕਿਤੇ ਬਾਅਦ ਚ ਮਿਲਦੀਆਂ ਕਿਤੇ ਚੀਜ਼ਾਂ।
ਐ ਕੀਤਾ ਨਾ ਕੰਮ, ਐ ਕੀਤਾ ਜਦੋਂ ਉੱਤੇ ਚਾਦਰ ਚੂਦਰ ਕੋਈ ਲਵੇਟੀ, ਇਧਰੋਂ ਵੀ ਨੁੱਕਰ ਨਿਕਲਣੀ, ਇਧਰੋਂ ਵੀ ਨਿਕਲਣੀ ਤੇ ਇਧਰੋਂ ਵੀ ਨਿਕਲਣੀ, ਉਹ ਬੁਰਾ ਲੱਗਣਾ ਕੰਮ ਬਹੁਤ ਜ਼ਿਆਦਾ ਹਨਾ।
ਹਾਂ ਹਾਂ ਹਾਂ, ਮੈਨੂੰ ਪਤਾ ਜੋ ਤੂੰ ਕਹਿ ਰਿਹਾ, ਮੈਂ ਸਮਝ ਰਹੀ ਹਾਂ, ਸਮਝ ਰਹੀ ਹਾਂ। ਹਾਂ, ਇੰਨੀ ਕੁ ਸਮਝਦਾਰ ਮੈਂ ਹੈਗੀ ਹਾਂ, ਜੋ ਤੁਸੀਂ ਕਹਿ ਰਹੇ ਜੇ ਮੈਨੂੰ ਪਤਾ ਹੈ।
ਹਾਂ, ਬਸ ਸਮਝੀ ਜਾਓ। ਹਾਂ, ਬਸ ਐ ਕਰਕੇ, ਐ ਰੱਖ ਕੇ, ਐ ਕਰਕੇ
I understood. ਹਾਂ, ਤੂੰ ਕੀ ਕਰੀ ਜਾਨੀ?
ਵੇਖਣ ਲੱਗ ਪਈ ਜੇ ਵੀ ਕੀ ਹੋ ਗਿਆ ਇਹਨੂੰ। ਐ ਕਰਕੇ, ਐ ਕਰਕੇ
ਔਖੇ ਸਾਹ ਕਾਹਤੋਂ ਲੈਂਦੀ ਤੂੰ ਇੱਧਰ ਪਿੱਛੇ ਮੇਰੇ ਲਾਗੇ ਨਾ ਆਈ ਸੁਣਾਈ ਪਰੇ ਰਹਿ।
ਹੁਣ ਉਹਨੇ ਉੱਤੇ ਚੜੀ ਜਾਣਾ।
ਮੈਂ ਤੈਨੂੰ ਉਹ ਗੱਲ ਉਂਗਲੇ ਲਾਈ ਤੇ ਗਧੀੜੇ ਨੇ ਚੜੀ ਮੇਰੇ।
ਮੈਂ ਕੀ ਆਨਾ ਵਾ, ਏਦਾਂ ਕੰਮ ਐ ਸ਼ੇਪ ਚ ਆਉਣਾ।
ਹਾਂ ਹਾਂ ਹਾਂ, ਇਹਦਾ ਇਰਾਦਾ ਮੈਂ ਕੱਟ ਦਵਾਂ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਤੇ ਕੱਟਣ ਮੈਂ ਦੇਣਾ ਨਹੀਂ। ਮੈਂ ਪਤਾ ਕਦੋਂ ਦੀ ਚੀਜ਼ ਸਾਂਭ ਕੇ ਰੱਖੀ ਇਹ ਕੰਬਲੀ।
ਮੈਨੂੰ ਹੋਰ ਕੁਝ ਦੇ।
ਹੈਂ, ਇਹ ਤੇਰੇ ਨਿੱਕੇ ਭੈਣ ਭਰਾ ਦੇ ਕੰਮ ਆਉਣੀ ਹੈ ਜੇ
ਉਹ ਇਹਨੂੰ ਅੱਗ ਲਾਓ ਇਹਨੂੰ, ਲੈ ਹੁਣ ਕੱਟਾਂ ਇਹਨੂੰ, ਇਹ ਹੋਇਆ ਖੱਪ।
ਜਿਹੜਾ ਆਉਣ ਵਾਲਾ ਵਾ ਥੋੜੇ ਚਿਰ ਤੱਕ। ਨਹੀਂ ਕੱਟਣਾ, ਜਦੋਂ ਮੈਂ ਕਹਿ ਤਾ ਨਹੀਂ ਕੱਟਣਾ ਤੇ ਨਹੀਂ ਕੱਟਣਾ। ਓ ਯਾਰ, ਸੁਣਿਆ ਨਹੀਂ ਤੈਨੂੰ? ਸਿੱਪੀ ਨਾ ਵੇ, ਨਾ ਵੇ, ਹਾਂ ਮੈਂ ਤੈਨੂੰ ਨਾ ਮੈਂ ਮਾਰ ਦੇਣੀ ਕੰਨ ਤੇ। ਪ੍ਰਭ ਨਾ ਕਰੀ, ਨਾ ਕਰ। ਪ੍ਰਭ, ਤੇਰਾ ਦਿਮਾਗ ਸਹੀ ਆ?
ਕੀ ਕਰਦੇ ਹੁੰਦੇ ਜੇ?
ਐਡਾ ਵਧੀਆ ਕੰਬਲੀ। ਪ੍ਰਭ, ਤੇਰਾ ਦਿਮਾਗ, ਮੈਂ ਅੰਬੋੜੀ ਮਾਰ ਦੇਣੀ ਮੈਂ ਫੜ ਕੇ। ਨਾ ਕੱਟੀ, ਮੈਂ ਤੈਨੂੰ ਹੋਰ ਕੁਛ ਦੇ ਦੂੰਗੀ ਘਰੋਂ ਯਾਰ। ਤੇਰਾ ਨਾ ਪੁੱਤ, ਨਾ ਸੋਹਣਿਆ, ਨਾ ਕਰੀ, ਨਾ ਕਰੀ ਯਾਰ।
ਆਹ ਜਿਹੜੀ ਤੁਸੀਂ ਗੱਲ ਕਹਿ ਦਿੱਤੀ, ਜਿਹੜੀ ਤੁਸੀਂ ਗੱਲ
ਮੈਂ ਨਹੀਂ, ਮੈਂ ਕਿਹਾ ਕੁਛ ਨਹੀਂ ਕਿਹਾ। ਤੂੰ ਕੱਲਾ ਹੀ ਆ, ਕੱਲਾ ਹੀ ਆ, ਕੱਲਾ ਹੀ ਰਹਿ। ਤੂੰ ਕੱਲਾ ਖੁਸ਼ ਹੈ ਨਾ, ਕੱਲਾ ਰਹਿ।
ਜਿਹੜੀ ਤੁਸੀਂ ਗੱਲ ਕਹਿ,
ਵੇਲੋ ਅੱਜ ਕੱਲ੍ਹ ਦੇ ਜਵਾਕ ਕੱਲੇ ਰਹਿ ਕੇ ਕਿੰਨਾ ਖੁਸ਼ ਹੈ। ਮੈਂ ਨਹੀਂ ਕਿਤੇ ਆਂਦਾ ਕੋਈ ਭੈਣ ਭਰਾ ਤੇ ਹੋਰ ਕੋਈ ਨਹੀਂ ਚਾਹੀਦਾ।
ਮੇਰੀ ਪ੍ਰਾਪਰਟੀ 'ਚ ਜਿਹੜਾ ਤੀਜਾ ਹਿੱਸਾ ਲਿਆਂਦਾ।
ਪ੍ਰਾਪਰਟੀ ਤੇਰੇ ਤੇ ਕਰੋੜਾਂ ਦੀ ਆ, ਹੈਂ, ਬੜੀ ਲੱਖਾਂ ਕਰੋੜਾਂ ਦੀ ਪ੍ਰਾਪਰਟੀ ਜਿਹੜੀ ਤੈਨੂੰ ਵੰਡਣ ਲੱਗਿਆ ਤੈਨੂੰ ਦੁੱਖ ਹੋਣਾ। ਨਾ ਕਰ।
ਮਮਾ ਨਾ ਕਰੋ, ਕੀ ਕਰਨਾ ਤੁਸੀਂ,
ਹਾਏ ਨਹੀਂ, ਮੈਂ ਮਰ ਜਾ, ਕੱਟ ਲਾਤਾ ਮੈਂ ਤੈਨੂੰ ਮਾਰਨਾ ਹੀ ਇੱਕ ਦੇ।
ਕੀ ਕਰਨਾ ਵਾ?
ਤੂੰ ਰਹਿ ਤੇ ਮੈਂ ਰੱਖਣੀ ਆ, ਮੈਂ ਸਾਂਭਣੀ ਆ। ਯਾਦ ਆ ਤੇਰੇ ਮੁੰਡੇ ਤੇ ਤੇਰੇ ਕੁੜੀ ਦੇ ਕੰਮ ਆਊਗੀ, ਇਹਦੀ ਨਹੀਂ ਆਉਣੀ, ਇਹ ਮੇਰੇ ਪੋਤਰੇ ਪੋਤਰੀ ਦੇ ਕੰਮ ਆਉਣੀ ਆ।
ਐਦੀ ਨੀ ਵਿਚਾਰੀ ਦੀ ਯਾਦ ਕੋਈ। ਐ ਕਰਕੇ
ਸੋਚ ਸੋਚ ਹੈਂ। ਹਾਏ ਮੈਂ ਮਰ ਜਾ, ਵਾਲ ਲਾ ਦੇ ਸਾਰੇ।
ਨਾ ਕਰ ਪ੍ਰਭ, ਵੇਲਾ ਹਟਦਾ ਕਿਤੇ, ਛੋ ਕੂਤ ਛੋ ਕੂਤ ਕਰਦਾ ਹੀ ਕਿਤੇ।
ਸੋ ਕਿਊਟ, ਸੋ ਕਿਊਟ। ਐਦਾਂ ਕਿਸੇ ਟਾਈਮ ਮੈਨੂੰ ਚੁੱਕਦੇ ਹੁੰਦੇ।
ਹਾਂ ਵਾਕਈ ਸਹੀ ਗੱਲ, ਇਦਾਂ ਹੀ ਵਲੇਟਿਆ ਹੁੰਦਾ ਸੀਗਾ। ਨਾ ਕਰ ਵੇ ਗੰਦੀਆਂ ਲਾਦੇ, ਹਟਦਾ ਕਿਤੇ ਗੰਦੀ ਲਾਦ। ਵੇ ਵੇਲਾ, ਆਏ ਵੇ ਨਾ ਕਰ ਲਾ, ਜਾ ਬੈਠਾ ਰਹਿ ਖੋਤਿਆ।
ਉਹ ਆ ਕੁੜੀ ਦਾ ਸਿਰ ਨੰਗਾ, ਕੁੜੀ ਦਾ ਸਿਰ ਨੰਗਾ, ਕੁੜੀ ਦਾ ਸਿਰ ਢੱਕ, ਹਵਾ ਪੈਂਦੀ।
ਏਦਾਂ ਹੀ ਕਰਦੇ ਹੁੰਦੇ ਸੀ ਉਦੋਂ, ਕੁੜੀ ਦਾ ਸਿਰ ਨੰਗਾ ਨਹੀਂ ਪੈਣਾ, ਕੁੜੀ ਦਾ ਸਿਰ ਢੱਕ, ਨਹੀਂ ਮੁੰਡੇ ਦਾ ਸਿਰ ਨੰਗਾ ਹੀ ਨਹੀਂ, ਮੁੰਡੇ ਨੂੰ ਠੰਡ ਨਾ ਲੱਗ ਜੇ ਕਿਤੇ। ਮੈਂ ਵੀ ਆਉਣ ਵਾਲੇ ਟਾਈਮ ਦੇ ਕੁਛ ਸਮੇਂ ਤੱਕ ਕਹਿਣਾ ਨਹੀਂ ਤੇ ਕੁੜੀ ਦਾ ਸਿਰ ਢੱਕੋ, ਮੈਨੂੰ ਵੀ ਕਿਸੇ ਨੇ ਕਹਿਣਾ ਨਹੀਂ ਕੁੜੀ ਦਾ ਸਿਰ ਢੱਕੋ। ਭਰਾ ਬੜੇ ਨੂੰ ਬੜੀ ਜੈਲਸੀ ਫੀਲ ਹੁੰਦੀ ਜਦੋਂ ਆਪਾਂ ਕਿਸੇ ਹੋਰ ਦੇ ਭੈਣ ਭਰਾ ਦਾ ਨਾਂ ਲੈਂਦੇ ਆ ਵੀ ਹਾਏ ਵੇਲਾ ਉਹਦੇ ਦੰਦ ਟੁੱਟ ਜਾਣੇ, ਅੱਗੇ ਟੁੱਟੇ ਹੀ ਨਾ ਇੱਕ ਵਾਰੀ।
ਗ੍ਰਿਪ ਵੇਖੋ ਗ੍ਰਿਪ। ਉਹ ਪਿੱਟ ਬੋਲ ਇਹ ਹੈ ਜੀ ਸੰਗਤ ਜੀ, ਇਹ ਹੈ ਜੀ ਪਿੱਟ ਬੋਲ।
ਆਹ ਪਿੱਟ ਬੋਲ ਇੱਥੇ ਤੇ ਤੂੰ ਕਿਹੜਾ ਬੋਲ ਆ?
ਉਹ ਸਾਡੀ ਨਸਲ ਨਾਲ ਦੀ ਨਸਲ ਨਹੀਂ ਮੰਨਦੀ।
ਆ ਜਾ ਆ ਜਾ ਇੱਧਰ, ਅੰਦਰ ਕਿੱਧਰ ਚੱਲਿਆ, ਆ ਜਾ ਬਾਹਰ। ਲੋ ਗਾਇਸ, ਆਪਾਂ ਬੈਠੇ ਇੱਥੇ। ਹਾਏ ਮੈਨੂੰ ਨਾ ਇੱਕ ਗੱਲ ਸੋਚ ਸੋਚ ਕੇ ਪ੍ਰਭ ਬੜੀ ਹੈਰਾਨੀ ਜਿਹੀ ਹੁੰਦੀ ਹੁਣੇ ਹਨਾ, ਜਿੱਦਾਂ ਆਪਾਂ ਦੋਵੇਂ ਮਾਂ ਪੁੱਤ ਇੱਥੇ ਬੈਠੇ ਗੱਲਾਂ ਬਾਤਾਂ ਕਰਨ ਡਏ ਹਨਾ, ਤੇ ਜਿਨ੍ਹਾਂ ਦਾ ਉਹ ਵਿਚਾਰੀ ਮੈਡਮ ਦਾ ਜਿਹਦਾ ਮੁੰਡਾ ਮਰਿਆ ਹਨਾ, ਕਿੱਦਾਂ ਹਨਾ ਕਿੰਨਾ ਆਪਣੇ ਪੁੱਤ ਦੇ ਨਾਲ ਗੱਲਾਂ ਬਾਤਾਂ ਹੱਸਦੀ ਖੇਡਦੀ ਹੋਊਗੀ ਹਨਾ ਘਰ 'ਚ, ਤੇ ਹੁਣ ਉਹਨੂੰ ਕਿੰਨਾ ਦੁੱਖ ਹੋਣ ਡਿਆ ਹੋਊਗਾ ਜਦ ਯਾਦ ਕਰੂਗੀ ਕਿੰਨਾ ਗੱਲਾਂ ਬਾਤਾਂ, ਸੋਚ ਕੇ ਰੋਣਾ ਆ ਜਾਂਦਾ ਵੇਲਾ।
ਕੀ? ਹਾਂ। ਹੂੰ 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 ਹੂੰ
ਇੱਕ ਇੰਨਾ ਸਾਲਾਂ ਦਾ ਲਾ ਲਾ ਵੀ 16 ਸਾਲ ਮਾਂ ਦੇ ਕੋਲ ਰਿਹਾ ਬੱਚਾ, ਜਦੋਂ ਏਦਾਂ ਹੋ ਜਾਂਦਾ ਤੇ ਕਿੰਨਾ ਔਖਾ, ਕਿੰਨਾ ਦੁੱਖ ਲੱਗਦਾ।
ਹੂੰ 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 ਹੂੰ
ਬੜਾ ਸੋਚ ਕੇ ਮੈਨੂੰ ਹੋਰ ਤਰ੍ਹਾਂ ਹੁੰਦਿਆ। ਜ਼ਿੰਦਗੀ ਵੇਲਾ ਕੀ ਚੀਜ਼ ਆ, ਕਦੀ ਵੀ ਕਿਸੇ ਦਾ ਨਾਲ ਮੈਂ ਕਹਿੰਦੀ ਕੋਈ ਵੀ ਕਿਸੇ ਦਾ ਪਿਆਰ ਆ, ਕੋਈ ਵੀ ਕਦੀ ਵੀ ਕਿਸੇ ਤੋਂ ਦੂਰ ਨਾ ਹੋਵੇ।
ਹੂੰ ਹੂੰ। ਉਹ ਗੱਲ ਛੱਡੋ, ਜਿਹੜੇ ਹੁਣ ਇਹਨਾਂ ਦੇ ਮਾਂ ਪਿਓ, ਉਹਨਾਂ ਨੂੰ ਪਤਾ ਵੀ ਇਹ ਮਰਿਆ ਵਾ। ਹੁਣ ਜਿਹੜਾ ਮਰਿਆ ਉਹਨੂੰ ਕੀ ਪਤਾ ਵੀ ਮੇਰਾ ਕੋਈ ਮਾਂ ਪਿਓ ਵੀ ਹੁੰਦਾ ਸੀ।
ਆਹੋ, ਤੇ ਉਹ ਵੀ ਮਗਰ ਹੈਗਾ ਹੈ ਕਿ ਨਹੀਂ, ਉਹ ਤੇ ਚਲੇ ਗਿਆ ਤੇ ਉਹ ਜ਼ਿੰਦਗੀ ਤੋਂ ਆਇਆ ਵਾਂ ਕੀ ਆ ਕੀ ਨਹੀਂ।
ਆਹੋ, ਮੈਂ ਕਿਸੇ ਧਰਤੀ ਤੇ ਹਾਂ। ਹੁਣ ਜਦੋਂ ਬੰਦੇ ਕੋਲ ਦਿਮਾਗ ਨਾ ਰਿਹਾ, ਦਿਲ ਨਾ ਰਿਹਾ, ਤੇ ਉਹਨੂੰ ਨਾ ਕੋਈ ਯਾਦ ਰਹਿਣਾ।
ਕੋਈ ਨੀ, ਉਹ ਤੇ ਦੁਨੀਆ ਤੋਂ ਚਲੇ ਗਿਆ, ਉਹਨੂੰ ਬਸ ਦੁਨੀਆ ਦੇ ਲਈ ਖਤਮ ਹੋ ਗਈ, ਉਹਦੇ ਲਈ ਕੁਛ ਨੀ ਰਹਿ ਗਿਆ ਪਿੱਛੇ। ਤੇ ਉਹ ਜਿਹੜੇ ਪਿੱਛੇ ਹੈਗੇ ਪਰ ਉਹਨਾਂ ਲਈ ਤੇ ਉਹ ਸਾਰੀ ਉਮਰ ਉਹਨਾਂ ਦੇ ਲਈ ਇੱਕ ਯਾਦ ਆ ਨਾ, ਉਹਨਾਂ ਦੀ ਤਾਂ ਮਿੰਟ ਮਿੰਟ ਦੇ ਯਾਦ ਆਉਣੀ।
ਹਾਂ। ਹੂੰ ਹੂੰ
ਕੋਈ ਵੀ ਘਰ 'ਚ ਚੀਜ਼ ਆ ਉਹਦੀ ਜਿਹੜੀ ਆ, ਉਹਨੂੰ ਜਾ ਕੇ ਜਦੋਂ ਵੇਖਿਆ ਉਦੋਂ ਵੀ ਰੋਣ, ਜਦੋਂ ਘਰ 'ਚ ਕਿਤੇ ਵੀ ਕੋਈ ਵੀ ਦਿਨ ਤਿਉਹਾਰ ਹੋਇਆ ਜਾਂ ਕਿਤੇ ਵੀ ਉਹਦੀ ਯਾਦ ਆਊਗੀ ਹਨਾ, ਮਾਂ ਨੂੰ, ਭੈਣ, ਭੈਣ ਤੇ ਚੱਲ ਨੀ, ਭਰਾ ਨੂੰ ਬੜਾ ਕਿੰਨਾ ਔਖਾ ਹੁੰਦਾ ਹਨਾ।
ਹੂੰ
ਕੋਈ ਵੀ ਕਿਸੇ ਦੇ ਕਦੀ ਮੈਂ ਨਹੀਂ ਕਿਸੇ ਦੇ ਧੀ ਪੁੱਤ ਕੁਛ ਹੋਵੇ ਨਾ ਤੇ ਕਦੀ ਵੀ ਕਿਸੇ ਦੇ ਧੀ ਪੁੱਤ ਕੋਈ ਮਾੜਾ ਕੰਮ ਕਰੇ ਨਾ।
ਹੂੰ
ਵਾਹਿਗੁਰੂ ਸੱਚਾ ਪਾਤਸ਼ਾਹ ਮਹਾਰਾਜ ਹਰ ਇੱਕ ਨੂੰ ਬੁੱਧੀ ਦੇਈ, ਦਿਮਾਗ ਦੇਈ ਵੀ ਵਧੀਆ ਦਿਮਾਗ ਵਧੀਆ ਥਾਂ ਤੇ ਵਰਤੇ ਹਨਾ, ਮਾੜੇ ਕੰਮ ਵੱਲ ਕੋਈ ਵੀ ਕਿਸੇ ਦਾ ਧੀ ਪੁੱਤ ਨਾ ਜਾਵੇ।
ਹੂੰ।
ਤੇ ਚਲੋ ਲਓ guys, good morning, good evening ਤੇ ਗੁੱਡ ਆਫਟਰਨੂਨ, ਤਿੰਨੇ ਚੀਜ਼ਾਂ ਸਾਰੀਆਂ ਤੁਹਾਨੂੰ ਜਦੋਂ ਵੀ ਤੁਸੀਂ ਵਲੌਗ ਵੇਖਣ ਦੇ ਜੇ। ਸਾਡੇ ਤੇ ਵੈਸੇ ਟਾਈਮ ਜਿਹੜਾ ਵਾ ਗੁੱਡ ਈਵਨਿੰਗ ਹੋਈ ਪਈ, ਸ਼ਾਮ ਦੇ ਵੱਜ ਗਏ 4:30 ਤੇ ਆਪਾਂ ਵਲੌਗ ਦੀ ਸ਼ੁਰੂਆਤ ਕੀਤੀ ਹੁਣ। ਤੇ ਵਲੌਗ ਇਦਾਂ ਹੀ ਛੱਡ ਛਡਾ ਕੇ ਹੀ ਆਉਂਦਾ, ਮੈਨੂੰ ਲੱਗਦਾ 5-5 6 ਦਿਨ ਨਿਕਲ ਜਾਂਦੇ, ਹੁਣ ਵਲੌਗ ਹੀ ਨਹੀਂ ਪਾਉਂਦੇ ਆਪਾਂ ਚੰਗੀ ਤਰ੍ਹਾਂ। ਦਿਲ ਜਿਹਾ ਹੀ ਨਹੀਂ ਕਰਦਾ, ਪਤਾ ਨਹੀਂ ਕਿਉਂ ਇੱਕ ਹੈ ਮੇਰਾ ਤਾਂ ਦਿਲ ਨਹੀਂ ਕਰਦਾ ਕਿ ਇਹਨਾਂ ਨੇ ਮੇਰਾ ਮਨ ਤੋੜਿਆ ਪਿਆ, ਇਹ ਮੈਨੂੰ ਟੀਚਰਾਂ ਬੜੀਆਂ ਕਰਦੇ ਘਰ ਦੇ ਬੰਦੇ ਸਾਡੇ ਹੈਂ ਬਾਹਰ। ਇਹ ਟੀਚਰਾਂ ਕਰ ਕਰਕੇ ਮੇਰਾ ਮਨ ਹੀ ਚੁੱਕਤਾ, ਹੁਣ ਮੇਰਾ ਜੀਅ ਨਹੀਂ ਕਰਦਾ। ਇੰਸਟਾਗ੍ਰਾਮ ਤੇ ਰੀਲ ਰੂਲ ਪੋਸਟ ਕਰ ਲਈਦੀ, ਉਹ ਬਣਾ ਲਈਦੀਆਂ ਵਾ, ਤੇ YouTube ਤੇ ਬਣਾਉਣ ਨੂੰ ਮੇਰਾ ਵਲੌਗ ਦਿਲ ਨਹੀਂ ਕਰਦਾ। ਅੱਗੇ ਮੈਂ 7 ਦਿਨਾਂ ਬਾਅਦ ਕੱਲ੍ਹ ਵਲੌਗ ਪਰਸੋਂ ਪਾਇਆ, ਤੇ ਅੱਜ ਮੈਂ ਕਿਹਾ ਚੱਲ ਹੁਣ ਹੌਲੀ ਹੌਲੀ ਬਣਾ ਲੈਨੇ, ਫਿਰ ਇੱਕ ਜਿੱਦਣ ਜੀਅ ਕਰੂਗਾ ਫਿਰ ਪਾ ਦਾਂਗੇ, ਥੋੜ੍ਹਾ ਥੋੜ੍ਹਾ ਬਣਿਆ ਹੋਊਗਾ। ਤੇ ਅੱਜ ਆਪਾਂ ਸਾਰੀਆਂ ਛੁੱਟੀਆਂ ਲਈਆਂ ਲੰਘਾ, ਤੇ ਹੁਣ ਆਪਾਂ ਅੱਜ ਚੱਲੇ ਆਂ ਘੁੰਮਣ ਫਿਰਨ ਥੋੜ੍ਹਾ ਬਹੁਤ।
ਹੂੰ। ਅੱਜ ਚੱਲੇ ਆ ਘੁੰਮਣ ਫਿਰਨ ਤੇ ਸਾਨੂੰ ਬੜਾ ਚਾਅ।
ਸਹੀ ਗੱਲ ਆ। ਅੱਜ ਥੋੜਾ ਜਿਹਾ ਘੁੰਮਾ ਫਿਰ ਕੇ ਆਉਂਦੇ, ਮੌਸਮ ਵੀ ਵਧੀਆ। ਸਾਰੀਆਂ ਗਰਮੀਆਂ ਤੇ ਆਪਾਂ ਇਹੋ ਹੀ ਵਹਿੰਦੇ ਰਹੇ, ਹਾਏ ਗਰਮੀ ਬੜੀ, ਹਾਏ ਗਰਮੀ ਬੜੀ, ਮੌਸਮ ਠੰਡਾ ਹੋਊ ਤੇ ਜਾਵਾਂਗੇ।
ਹਾਏ ਗਰਮੀ ਬੜੀ ਤੇ ਹੈ ਵੀ ਬੜੀ ਸੀ।
ਤਾਂ ਵਾਕਈ ਸਹੀ ਗੱਲ ਹੈ ਵੀ ਬੜੀ ਅੱਤ ਦੀ ਗਰਮੀ। ਹੁਣ ਥੋੜਾ ਜਿਹਾ ਮੀਂਹ ਮਾੜਾ ਮਾੜਾ ਜਿਹਾ ਪੈਂਦਾ, ਪਰ ਪੂਰਾ ਪ੍ਰੋਪਰ ਚੰਗੀ ਤਰ੍ਹਾਂ ਨਹੀਂ ਪੈਂਦਾ ਹਨਾ।
ਕਿਉਂ ਮੀਂਹ ਕਿਤੇ ਪਵੇ, ਠੰਡ ਸਾਨੂੰ ਆ ਜਾਂਦੀ ਆ।
ਠੰਡ ਪੈ ਜਾਂਦੀ ਆ। ਹੁਣ ਥੋੜਾ ਜਿਹਾ ਮੀਂਹ ਸਵੇਰੇ ਪਿਆ, ਉਹਦੇ ਨਾਲ ਵੀ ਠੰਡਾ ਜਿਹਾ ਹੋਇਆ ਮੌਸਮ। ਤੇ ਇਹ ਆ ਕਿ ਚਲੋ ਹੁਣ ਆਪਾਂ ਦੇਖਦੇ ਹਾਂ, ਆਪਾਂ ਚੱਲ ਰੈਡੀ ਸ਼ੈਡੀ ਹੋ ਗਏ ਆ। ਇੱਧਰ ਤੁਸੀਂ ਦੇਖ ਸਕਦੇ ਆ ਮੇਰਾ ਸੂਟ ਨਵਾਂ ਮੈਂ ਸਟਿਚ ਕੀਤਾ, ਤੇ ਇੱਧਰ ਸਰਦਾਰ ਸਾਹਿਬ ਜੀ ਹੁਣੀ ਰੈਡੀ ਹੋ ਕੇ ਬੈਠੇ ਆ, ਤੇ ਅਸੀਂ ਵੇਟ ਕਰਨ ਦੇ ਕਿਸੇ ਨਾਲ ਕਿਸੇ ਦੇ ਆਉਣ ਦੀ, ਤੇ ਉਹਨਾਂ ਦੇ ਨਾਲ ਆਪਾਂ ਜਾਣਾ ਵਾ। ਤੇ ਫਿਰ ਆਪਾਂ ਪ੍ਰਭ ਵੀ ਰੈਡੀ ਹੋ ਗਿਆ ਵਾ, ਤੇ ਬਸ ਆਪਾਂ ਰੈਡੀ
ਉਹਨਾਂ ਦੇ ਆਉਣ ਦੀ ਤੇ ਅਸੀਂ ਆਪਣੇ ਜਾਣ ਦੀ ਬੇਸਬਰੀ ਨਾਲ ਕਰ ਰਹੇ ਆ ਵੇਟ।
ਆਪਣੇ ਜਾਣ ਦੀ ਵੀ ਕਦੋਂ ਬੇਸ। ਹਾਂ, ਤੇ ਹੋਣਾ ਚਾਹੀਏ, ਤੇ ਹੋਣਾ ਚਾਹੀਏ ਕਿਤੇ ਲੇਟ।
ਤੇ 4:30 ਦਾ ਹੋ ਗਿਆ ਟਾਈਮ, ਤੇ ਪ੍ਰਭ ਕਹੀ ਜਾਂਦਾ ਵੀ ਆਪਾਂ ਹੋ ਗਏ ਆ ਲੇਟ।
ਹਾਂ, ਸਹੀ ਗੱਲ ਆ। ਤੇ ਇਸੇ ਕਰਕੇ ਹੁਣ ਉਹਨਾਂ ਨੂੰ ਉਡੀਕਣ ਦੇ ਆ ਵੀ ਆ ਜਾਣ, ਤੇ ਜੇ ਤਿਆਰ ਹੋ ਕੇ ਕਿਸੇ ਦੀ ਵੇਟ ਕਰਨੀ ਪਵੇ ਨਾ, ਵੀ ਬੜਾ ਗੁੱਸਾ ਚੜਦਾ ਜੇ। ਤੇ ਮੈਂ ਨਾ ਬੜੇ ਮਜ਼ੇ ਦੇ ਨਾਲ ਆਰਾਮ ਨਾਲ 2:30, ਆਪਾਂ 2 ਵਜੇ ਤੱਕ ਹਨਾ, 2 ਵਜੇ ਲੰਮੇ ਪਏ ਹਾਂ, ਤੇ ਜਦੋਂ ਮੰਮੀ ਦਾ ਫੋਨ ਆਇਆ ਵੀ ਉਹ ਇਹ ਤਿਆਰ ਹੋ ਕੇ ਆ ਵੀ ਚੱਲੇ ਆ, ਤੁਸੀਂ ਅਜੇ ਤਿਆਰ ਨਹੀਂ ਹੋਏ। ਤੇ ਮੈਂ ਜਲਦੀ ਜਲਦੀ ਮਿੰਟੋ ਮਿੰਟ ਕੀਤਾ, ਮੈਂ ਇਹਨਾਂ ਨੂੰ ਉਠਾਇਆ ਠੁਆਇਆ, ਮੈਂ ਕਿਹਾ ਉੱਠੋ ਗਾਂਹ ਤਿਆਰ ਹੋ। ਮੁੜ ਕੇ ਕੋਈ ਭੈਣ ਭਰਾ ਆਇਆ ਹੋਵੇ ਨਾ, ਤੇ ਫਿਰ ਛੇਤੀ ਛੇਤੀ ਭੱਜੋ ਭਜਾਈ ਚ ਰੈਡੀ ਉਹ ਜਾਣੀ ਹੋਇਆ ਜਾਂਦਾ ਹਨਾ, ਭੱਜੋ ਭਜਾਈ ਚ।
ਹੂੰ
ਤੇ ਜੇ ਪਹਿਲਾਂ ਅਗਲੇ ਦੇ ਆਉਣ ਤੋਂ ਪਹਿਲਾਂ ਤਿਆਰ ਤਿਉਰ ਹੋ ਕੇ ਐਂ ਵਿਹਲੇ ਜਿਹੇ ਹੋ ਕੇ ਬੈਠੇ ਹੋਈਏ ਨਾ, ਤੇ ਫਿਰ ਵਧੀਆ ਰਹਿੰਦਾ ਵਾ, ਤੇ ਫਿਰ ਇੱਕ ਤਿਆਰ ਵੀ ਚੰਗੀ ਤਰ੍ਹਾਂ ਹੋਇਆ ਜਾਂਦਾ ਵਾ।
ਹੂੰ।
ਤੇ
2:30 2 ਵਜੇ ਤੇ ਹੋਏ ਅਸੀਂ ਤਿਆਰ, ਤੇ ਹੁਣ ਵੱਜ ਗਏ ਜੇ 4।
4, 4:30, 4:30 ਵੱਜ ਗਏ ਜੇ, ਤੇ ਹੁਣ 4:30 ਹੋ ਗਏ, ਤੇ ਹੁਣ ਆਪਾਂ ਵੇਖਦੇ ਹਾਂ ਕਦੋਂ ਕੁ ਆਉਂਦੇ। ਮੈਨੂੰ ਲੱਗਦਾ 5 ਵਜੇ ਹੀ ਆਉਣੇ ਆ ਉਹਨਾਂ ਨੇ, ਤੇ ਜਦੋਂ ਆ ਗਏ ਉਦੋਂ ਹੀ ਆਪਾਂ ਨਿਕਲ ਜਾਣਾ ਬਾਹਰ।
ਹਾਂ
ਤੇ ਸਨੋਈ ਸਾਡੀ ਨੂੰ ਚੜਿਆ ਬੁਖਾਰ ਵੀ ਇਹ ਕਿੱਧਰ ਚੱਲ ਚੱਲੇ ਆ।
ਹਾਂ
ਉਹ ਵਿਚਾਰੀ ਵੇਖਣ ਡਈ ਆ ਉਹ ਤੇ ਵੀ ਅੱਜ ਇਹ ਮੈਨੂੰ ਛੱਡ ਕੇ ਕਿਤੇ ਚੱਲੇ ਆ ਜਾਪਦੇ। ਸਨੋਈ ਰਹੂਗੀ ਘਰੇ, ਤੇ ਫਿਰ ਆਣ ਕੇ ਇਹਨੂੰ ਆਪਾਂ ਹੁਣ ਇੱਕ ਵਾਰੀ ਰੋਟੀ ਖਵਾਤੀ ਆ, ਤੇ ਆਣ ਕੇ ਵੇਖਾਂਗੇ ਇਹਦਾ ਵਿਚਾਰੀ ਦਾ ਕਰਾਂਗੇ ਬੰਦੋਬਸਤ ਕੋਈ। ਜੇ ਤੇ ਆਪਾਂ ਬਾਹਰੋਂ ਖਾਏ ਤੇ ਫਿਰ ਇਹਦੇ ਲਈ ਇੱਕ ਲੈ ਆਵਾਂਗੇ ਹਨਾ, ਤੇ ਜੇ ਨਾ ਖਾਧੀ ਘਰੇ ਆ ਕੇ ਬਣਾਈ, ਨਹੀਂ ਖਾ ਕੇ ਹੀ ਆਵਾਂਗੇ ਲਗਭਗ।
ਹਾਂ। ਆ ਲਗਭਗ ਉਹ ਤੇ ਹੁਣ ਟਾਈਮ ਲੰਘ ਗਿਆ ਕਿ ਉਹ ਤਾਂ ਟਾਈਮ ਲੰਘ ਗਿਆ, ਤੇ ਸੁੱਖ ਨਾਲ ਬੀਬੀਆਂ ਕਹਿੰਦੀਆਂ ਹੁੰਦੀਆਂ ਸਬਜ਼ੀ ਕੋਈ ਨਹੀਂ, ਕੱਲ੍ਹ ਦੀ ਬਣੀ ਆ, ਉਹ ਹੈਗੀ ਆ, ਤੇ ਆਪਾਂ ਉਹਦੇ ਨਾਲ ਹੀ ਸਾਰ ਲੈਂਦੇ ਆ।
ਘਰੇ ਆ ਕੇ ਬਣਾਉਣ ਵਾਲਾ ਤੇ ਜਿਹੜਾ ਕੰਮ ਉਹ ਫਿਰ ਔਖਾ ਹੀ ਆ। ਉਹ ਤੇ ਟਾਈਮ ਲੰਘ ਗਿਆ, ਘਰੇ ਨਹੀਂ ਬਣਨੀ ਆ ਕੇ। ਹੂੰ ਉਹ ਤੇ ਫਿਰ ਜਦੋਂ ਅੱਧੀ ਰਾਤ ਆ ਕੇ, ਆਹੋ, ਤੇ ਜਦੋਂ ਅੱਧੀ ਰਾਤ ਆ ਕੇ ਵੜਨਾ ਤੇ ਫਿਰ ਏਦਾਂ ਹੀ ਕਰਨਾ।
ਚਲੋ ਆਮ ਘਰ ਦੀ ਕਹਾਣੀ ਆ, ਐਡੀ ਕੋਈ ਵੱਡੀ ਗੱਲ ਵੀ ਨਹੀਂ ਗੀ। ਤੇ ਜਿਹੜਾ ਅੱਧੀ ਰਾਤ ਆਉਣਾ ਵਾ, ਤੇ ਮੇਰੇ ਖਿਆਲ 'ਚ ਹੁਣ ਤੇ ਬਣੀ ਵੀ ਨਹੀਂ ਹੈਗੀ, ਕੱਲ੍ਹ ਦੀ ਵੀ ਨਹੀਂ ਹੈਗੀ।
ਹੂੰ ਅੱਜ ਆਪਣਾ ਹੈਗੀ ਨੀ ਵਾਕਈ, ਕੱਲ ਦੀ ਬਣੀ ਜੇ ਹੈਗੀ।
ਕੱਲ੍ਹ ਦੀ ਵੀ ਨਹੀਂ ਹੈਗੀ।
ਆਹੋ, ਕੱਲ੍ਹ ਆਪਾਂ ਚੌਲ ਬਣਾਏ ਸੀ ਤੇ ਉਸੇ ਨਾਲ ਹੀ ਅੱਜ ਸਵੇਰ ਤੱਕ ਸਾਰਿਆ ਜੇ।
ਹੂੰ।
ਪ੍ਰਭ ਨੂੰ ਮੈਂ ਕਿਹਾ ਵੀ ਖਾ ਲਾ ਚੌਲ, ਉਹਨੇ ਵੀ ਨਹੀਂ ਖਾਧੇ, ਉਹਨੇ ਕੁਛ ਨਹੀਂ ਖਾਧਾ ਸਵੇਰ ਦਾ।
ਅੱਛਾ, ਤੂੰ ਕੁਛ ਬਣਾਇਆ ਹੀ ਨਹੀਂ ਤੇ ਉਹਨੇ ਖਾਣਾ ਕੀ?
ਆਹ ਮੈਂ ਆਂਦਾ ਸੀ ਬਰਗਰ ਖਾਊਂਗਾ ਲਿਆ ਕੇ, ਤੇ ਹੈਗੇ ਚੌਲ, ਮੈਂ ਸਨੂਈ ਨੂੰ ਕਿੰਨੇ ਪਾਏ ਚੌਲ ਆ ਵੇਖ ਤੇ ਹੈਗੇ ਤੇ ਹੈ ਹੀ ਨਾ, ਤੇ ਉਹ ਕਿਹੜੇ ਖਰਾਬ ਹੋ ਗਏ ਕਿਤੇ?
ਤੇ ਚੌਲ ਤੇ ਮੇਰੇ ਕੱਲ ਦੇ ਬਣੇ ਆ। ਹੈਂ।
ਮੇਰੇ ਕਿਤੇ ਵਾਰੇ ਨਹੀਂ ਆਉਣ ਦਿੰਦੇ ਕਿਤੇ। ਤੇ ਚਲੋ ਜੀ ਹੁਣ
ਚਲੋ ਬਾਕੀ ਇਹ ਆ ਵੀ ਰੋਟੀ ਨਸੀਬ ਦੇ ਨਾਲ ਹੀ ਮਿਲਦੀ ਆ।
ਹਾਂ, ਸ਼ੁਕਰ ਕਰੋ ਵੀ
ਤੇ ਪਖੰਡ ਨਹੀਂ ਕਰਨੇ ਚਾਹੀਦੇ, ਪਰ ਕੀ ਕਰੀਏ, ਸਾਡੀਆਂ ਆਦਤਾਂ ਕਰ ਹੀ
ਫਿਤਰਤ ਆ, ਫਿਤਰਤ ਆ, ਇਹ ਫਿਤਰਤ ਚ ਇਹ ਕੰਮ ਕਰਨ ਨੂੰ ਰਹਿਣਾ ਥੋੜੀ ਆਪਾਂ।
ਇਹ ਕਰ ਹੀ ਲਈਦੇ ਆ। ਇਹ ਨਾ ਚਾਹੁੰਦੇ ਵੀ ਪਖੰਡ ਕਰ ਲਈਦੇ ਆ, ਇਹ ਨਾ ਚਾਹੁੰਦਿਆਂ ਵੀ ਕਰ ਲਈਦੇ ਆ।
ਆਹੋ। ਹਾਂ, ਤੇ ਚਲੋ ਗਾਇਸ, ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਬਾਅਦ। ਆਓ ਆਪਣਾ ਸਰਦਾਰ ਸਾਹਿਬ ਵੀ ਰੈਡੀ ਹੋ ਕੇ ਤੁਰਿਆ ਫਿਰਦਾ ਜੀ। ਸਰਦਾਰ ਸਾਹਿਬ, ਫੋਨ ਆ ਗਿਆ ਮੰਮੀ ਦਾ, ਉਧਰ ਪਿਆ ਮੈਨੂੰ ਲੱਗਦਾ।
ਥੱਲੇ ਸੁੱਟੀ ਜਿਹੜੀ ਚੀਜ਼ੀ। ਜਾਂ ਨਾਨੀ ਨੂੰ ਮੰਮ ਪਵਾ ਲਿਆਓ, ਜਾਂ ਨਾਨੀ ਤੋਂ ਮੰਮ ਪਵਾ ਲਿਆਓ।
ਲੋ ਗਾਇਸ, ਹੋ ਗਿਆ ਨੈਕਸਟ ਡੇ ਤੇ ਆਪਾਂ ਆ ਗਏ ਹਾਂ ਘਰ। ਤੇ ਹੁਣ ਇੱਧਰ ਕੰਮ ਕਰੋ ਤੁਸੀਂ ਆਪਣਾ, ਮੇਰੇ ਵੱਲ ਨਾ ਵੇਖੋ, ਮੈਂ ਵਿਹਲੀ ਆ, ਠੀਕ ਹੈ। ਤੇ ਬੱਚੇ ਆ ਟਿਊਸ਼ਨ ਵਾਲੇ, ਹੁਣ ਆ ਕੇ ਆਪਾਂ ਉਹਨਾਂ ਨੂੰ ਸਟੱਡੀ ਕਰਾਉਂਦੇ ਹਾਂ। ਤੇ ਆਣ ਕੇ ਪਹਿਲਾਂ ਸਾਰਾ ਘਰ ਦਾ ਕਰਾਇਆ ਕੰਮ, ਤੇ ਮੰਮੀ ਉਹਨਾਂ ਦੇ ਕੋਲ ਆਉਂਦੇ ਆਪਾਂ ਚਲੇ ਗਏ ਹਾਂ। ਰਾਤ ਹੋ ਗਿਆ ਸੀ ਹਨੇਰਾ, ਆਪਾਂ ਨੂੰ ਤੁਹਾਨੂੰ ਦੱਸਿਆ ਕਿ ਜਿੱਦਾਂ ਆਪਾਂ ਮੂਵੀ ਵੇਖਣ ਗਏ ਹਾਂ ਕੱਲ੍ਹ, ਤੇ ਉਸ ਤੋਂ ਬਾਅਦ ਆਪਾਂ ਨੂੰ ਉੱਥੇ ਜਾ ਕੇ ਵਲੌਗ ਬਣ ਨਹੀਂ ਪਾਇਆ ਕਿਉਂਕਿ ਆਪਾਂ ਗਏ ਹੀ ਬੜਾ ਲੇਟ। ਤੇ 6 ਵਜੇ ਆਪਾਂ ਉੱਥੇ ਪਹੁੰਚੇ, 6:30 ਵਜੇ ਦਾ ਸ਼ੋਅ ਸੀਗਾ। ਤੇ ਫਿਰ ਤੁਹਾਨੂੰ ਪਤਾ ਇੱਦਾਂ ਹੋਰ ਕੋਈ ਵੀ ਨਾਲ ਹੋਵੇ ਤੇ ਫਿਰ ਵਲੌਗ ਜਿਹੜਾ ਬਣਾਉਣਾ ਥੋੜ੍ਹਾ ਔਖਾ ਹੋ ਜਾਂਦਾ, ਤੇ ਇਸ ਕਰਕੇ ਫਿਰ ਆਪਾਂ ਵਲੌਗ ਨਹੀਂ ਬਣਾ ਪਾਏ। ਤੇ ਫਿਰ ਰਾਤ ਆਪਾਂ 12 ਵਜੇ ਘਰੇ ਆਏ, ਉਹਨਾਂ ਦੇ ਕੋਲ ਵੀ ਭਾਜੀ ਉਹਨਾਂ ਦੀ ਗੱਡੀ ਸੀ ਤੇ ਉਹਨਾਂ ਦੇ ਨਾਲ ਹੀ ਆਪਾਂ ਚਲੇ ਗਏ, ਤੇ ਉਹਨਾਂ ਦੇ ਨਾਲ ਹੀ ਆਪਾਂ ਇਕੱਠੇ ਗਏ। ਮਤਲਬ ਇਕੱਠੇ ਇੱਦਾਂ ਮਿਲ ਕੇ ਪਲਾਨ ਬਣਾਈਏ ਤੇ ਫੈਮਿਲੀ ਗੈਟ ਟੂਗੇਦਰ ਵੀ ਹੋ ਜਾਂਦਾ ਵਾ, ਤੇ ਨਾਲੇ ਇਹ ਆ ਕਿ ਚਲੋ ਹੈ ਨਾ ਇੱਕ ਘੁੰਮ ਫਿਰ ਵੀ ਲਈਦਾ ਵਾ। ਤੇ ਬਾਅਦ ਵਿੱਚ 12 ਵਜੇ ਆਪਾਂ ਆਏ ਘਰ, ਤੇ ਆਣ ਕੇ ਮੰਮੀ ਉੱਥੋਂ ਮਤਲਬ ਸਿੱਧੇ ਮੰਮੀ ਉਹਨਾਂ ਦੇ ਕੋਲ ਚਲੇ ਗਏ, ਰਾਤ ਰਹੇ। ਤੇ ਸੁਬਾਹ ਮੰਮੀ ਦੇ ਕੋਲੋਂ ਪੀ ਕੇ ਚਾਹ ਪਾਣੀ, ਤੇ ਸਵੇਰੇ ਬਾਰਿਸ਼ ਇੰਨੀ ਜ਼ਿਆਦਾ ਹੁੰਦੀ ਕਿ ਬਾਰਿਸ਼ ਦੇ ਵਿੱਚ ਵਿੱਚ ਹੀ ਆਪਾਂ ਆਏ। ਆਣ ਕੇ ਫਿਰ ਥੋੜ੍ਹਾ ਟਾਈਮ ਕੀਤੀ ਰੈਸਟ, ਮੰਮੀ ਨੇ ਬਣਾਏ ਪਕੌੜੇ, ਤੇ ਪਕੌੜੇ ਜਿੱਦਾਂ ਕਿ ਤੁਸੀਂ ਵੇਖਿਆ ਵੀਡੀਓ 'ਚ ਖਾ ਕੇ ਆਪਾਂ ਆ ਗਏ ਘਰੇ। ਤੇ ਫਿਰ ਉਦੋਂ ਦੀ ਉਹ ਜਿਹੜੇ ਪਕੌੜੇ ਖਾਧੇ ਉਹਨਾਂ ਨਾਲ ਸਵੇਰ ਦੀ ਭੁੱਖ ਹੀ ਨਹੀਂ ਲੱਗੀ। ਤੇ ਹੁਣ ਆਪਾਂ ਬੈਠੇ ਹਾਂ ਤੇ ਕੰਮ ਮੈਂ ਅੱਜ ਜਿਹੜੇ ਆਪਾਂ ਹੈਲਪਰ ਨਿਊ ਲਾਏ ਆ, ਉਹ ਦੀਦੀ ਚੰਗੇ ਆ, ਉਹਨਾਂ ਨੂੰ ਮੈਂ ਫੋਨ ਕੀਤਾ ਤੇ ਉਹ ਆਪਣਾ ਕੰਮ ਕਾਰ ਸਾਰਾ ਕਰ ਗਏ ਆ। ਤੇ ਹੁਣ ਆਪਾਂ ਇੱਕ ਨਿਊ ਪਲਾਨ ਬਣਾਇਆ ਵਾ, ਉਹ ਵੀ ਆਪਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦੱਸਾਂਗੇ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਇੱਥੇ ਕਰਦੇ ਐਂਡ, ਮਿਲਦੇ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਮੇਰੇ ਬੱਚੇ ਆ ਟਿਊਸ਼ਨ ਵਾਲੇ, ਪਹਿਲਾਂ ਮੈਂ ਇਹਨਾਂ ਨੂੰ ਪੜ੍ਹਾ ਲਾਂ, ਇਹਨਾਂ ਨੂੰ ਪੜ੍ਹਾ ਕੇ ਤੇ ਫਿਰ ਆਪਾਂ ਜਿਹੜਾ ਕਿ ਹੋਰ ਕੰਮ ਕਾਰ ਕਰਨੇ ਆ। ਮੰਮੀ ਆਏ ਆ, ਆਪਾਂ ਮੰਮੀ ਦੇ ਨਾਲ ਵੀ ਜਾਣਾ ਕਿਤੇ, ਉਹ ਵੀ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਪਤਾ ਲੱਗੂਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਕਰੋ ਸਬਸਕ੍ਰਾਈਬ।